NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸੰਧੂ ਹਸਪੀਟਲ ਕਰਵਾਉਣ ਜਾ ਰਿਹਾ ਹੈ 2 ਹਫ਼ਤੇ ਦਾ ਸਰਜਰੀ ਕੈਂਪ, ਜਿੱਥੇ ਪਿੱਤੇ ਦੀ ਪੱਥਰੀ, ਬਵਾਸੀਰ, tumours, sinus, breast lump, appendix, hydrocele, fissure ਆਦਿ ਵਰਗੀਆਂ ਬਿਮਾਰੀਆਂ ਦਾ ਬਹੁਤ ਹੀ ਘੱਟ ਖਰਚੇ ਦੇ ਵਿੱਚ ਕਰਵਾ ਸਕਦੇ ਹੋ ਤੁਸੀਂ ਇਲਾਜ। ਇਸ ਕੈਂਪ ਵਿੱਚ ਤੁਸੀਂ ਸਪੈਸ਼ਲਿਸਟ ਸਰਜਨਸ ਨਾਲ ਕਰ ਸਕਦੇ ਹੋ free consultation, blood test, X-ray, scanning ਅਤੇ ਹਰ ਤਰ੍ਹਾਂ ਦੀ ਸਰਜਰੀਜ਼ ਦੇ ਉੱਤੇ ਤੁਹਾਨੂੰ ਮਿਲੇਗੀ 25 ਤੋਂ 30% ਰਿਆਇਤ। ਇਸ ਸਰਜਰੀ ਕੈਂਪ ਵਿੱਚ ਤੁਸੀਂ ਮਿਲ ਸਕਦੇ ਹੋ ਸੰਧੂ ਹਸਪੀਟਲ ਦੇ ਮਾਹਿਰ ਡਾਕਟਰ ਸੰਦੀਪ ਅਗਰਵਾਲ ਜੀ ਨੂੰ। ਕੈਂਪ ਹੋਣ ਜਾ ਰਿਹਾ ਹੈ 26 ਮਈ ਸੋਮਵਾਰ ਤੋਂ 7 ਜੂਨ ਸ਼ਨੀਵਾਰ ਤੱਕ। ਤਾਂ ਫਿਰ ਦੇਰ ਕਿਸ ਗੱਲ ਦੀ, ਹਿੱਸਾ ਬਣੋ ਇਸ ਸਰਜਰੀ ਕੈਂਪ ਦਾ ਤੇ
ਅੱਜ ਜੋ ਨਸ਼ਾ ਮੁਕਤੀ ਯਾਤਰਾ ਹੈ, ਉਸ ਦੇ ਤਹਿਤ ਅਸੀਂ ਕੌਲਗੜ੍ਹ ਔਰ ਖੰਡਪੁਰ ਦੇ ਜਿਹੜੇ ਵਾਸੀ ਹੈ, ਇਹਨਾਂ ਦੇ ਨਾਲ, ਪਿੰਡ ਵਾਸੀਆਂ ਦੇ ਨਾਲ ਜਿਹੜੀ ਕਿ ਵਿਚਾਰ ਵਟਾਂਦਰਾ ਕੀਤਾ ਗਿਆ, ਇਹਨਾਂ ਦੇ ਸੁਝਾਅ ਪੁੱਛੇ ਗਏ ਔਰ ਆਪਣੇ ਵੀ ਜਿਹੜੇ ਕਿ ਸਾਡੀ ਸਾਰੀ ਟੀਮ ਹੈ ਜਿਹੜੀ ਕਿ ਜਿਸ ਤਰ੍ਹਾਂ ਸਾਡੇ ਬਲਾਕ ਦੇ ਪ੍ਰਧਾਨ ਵੀ ਆਏ ਹੈ ਔਰ ਸਾਡੇ ਹਲਕੇ ਦੇ ਕੋਆਰਡੀਨੇਟਰ ਜਿਹੜੇ ਕਿ ਬਲਦੇਵ ਰਾਜ ਜੀ, ਉਹ ਵੀ ਆਏ ਹੈ, ਅਸ਼ੋਕ ਕਟਾਰੀਆ ਜੀ, ਸਾਡੇ ਐਸਐਚਓ ਦੋਏ ਸਿਟੀ ਔਰ ਸਦਰ ਦੇ ਜਿਹੜੇ, ਉਹ ਵੀ ਸਾਡੇ ਨਾਲ ਮੌਜੂਦ ਸੀ, ਐਸਐਮਓ ਵੀ ਸੀ ਮੈਡਮ, ਬੀਡੀਓ ਸਾਹਿਬ ਵੀ ਸੀ ਤੇ ਬੀਡੀਓ ਦਫ਼ਤਰ ਦਾ ਸਾਰਾ ਸਟਾਫ ਸਾਡੇ ਨਾਲ ਜਿਹੜਾ ਕਿ ਇੱਥੇ ਪਹੁੰਚਿਆ ਸੀ। ਔਰ ਅਸੀਂ ਪਿਛਲੇ ਪਿੰਡ ਵੀ ਜਾ ਕੇ ਆਏ ਹਾਂ, ਇਸ ਪਿੰਡ ਵੀ ਜਿਹੜੀ ਕਿ ਇੱਕ ਬੀਬੀ ਨੇ ਸਾਡੇ ਐਸਐਚਓ ਸਤਨਾਮ ਜੀ ਨਾਲ ਬੜੀ ਉਹਨਾਂ ਨੇ ਸ਼ਾਬਾਸ਼ ਦਿੱਤੀ ਕਿ ਤੁਹਾਡੇ ਜਿਹੜੇ ਕਿ ਇਹ ਨਸ਼ਾ ਮੁਕਤੀ ਜਿਹੜੀ ਯਾਤਰਾ ਤੁਸੀਂ ਸ਼ੁਰੂ ਕੀਤੀ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਕਿ ਇਹ ਬੜਾ ਉਪਰਾਲਾ ਕਰਕੇ ਜਿਹੜਾ ਕਿ ਪਹਿਲ ਕਦਮੀ ਦੇ ਨਾਲ ਕਦਮ ਚੱਕਿਆ, ਇਹਦੇ ਵਿੱਚ ਜਿਹੜਾ ਕਿ ਅਸੀਂ
ਮੈਂ ਬਲਦੇਵ ਰਾਜ, ਨਸ਼ਾ ਮੁਕਤੀ ਮੋਰਚਾ ਯਾਤਰਾ ਦਾ ਕੋਆਰਡੀਨੇਟਰ, ਹਲਕਾ ਵਿਧਾਨ ਸਭਾ ਬਲਾਚੌਰ ਤੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਡੀ ਗੱਲ ਅੱਗੇ ਤੱਕ ਪਹੁੰਚਾਓਗੇ। ਪੰਜਾਬ ਸਰਕਾਰ ਨੇ 1/3/2025 ਨੂੰ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਸੀ, ਜਿਸ ਵਿੱਚ 10,000 ਤੋਂ ਉੱਪਰ ਸਮਗਲਰ ਜੇਲ੍ਹਾਂ ਵਿੱਚ ਧੱਕੇ ਜਾ ਚੁੱਕੇ ਹੈ। ਸਰਦਾਰ ਭਗਵੰਤ ਸਿੰਘ ਮਾਨ ਅਤੇ ਸ਼੍ਰੀ ਕੇਜਰੀਵਾਲ ਦੀ ਇਹ ਮੁਹਿੰਮ ਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ ਹੈ। ਕਾਫੀ ਜ਼ਿਆਦਾ ਸਫਾਈ ਹੋ ਗਈ ਹੈ ਪੰਜਾਬ ਚੋਂ। ਇਹ ਯਾਤਰਾ ਅਸੀਂ ਪਿੰਡ-ਪਿੰਡ, ਗਲੀ-ਗਲੀ, ਸ਼ਹਿਰ-ਸ਼ਹਿਰ ਲੈ ਕੇ ਜਾਂਦੇ ਹਾਂ ਅਤੇ ਸਾਰੇ ਬੀਡੀਸੀ ਕਮੇਟੀ, ਸਰਪੰਚ ਅਤੇ ਪਿੰਡ ਵਾਸੀਆਂ, ਬੀਬੀਆਂ ਭੈਣਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਇਸ ਵਿੱਚ ਸਾਥ ਦਿਓ ਤਾਂ ਕਿ ਆਪਣੇ ਆਪਣੇ ਘਰ ਨੂੰ ਸਾਂਭੀਏ। ਜੋ ਜਿਨ੍ਹਾਂ ਮਾਵਾਂ ਦੇ ਪੁੱਤ, ਜਿਨ੍ਹਾਂ ਭੈਣਾਂ ਦੇ ਭਰਾ ਇੱਥੋਂ ਜਹਾਨੋਂ ਜਾ ਚੁੱਕੇ ਇਸ ਨਸ਼ੇ ਦੀ ਦਲਦਲ ਵਿੱਚ, ਗਾਂਹ ਨੂੰ ਕਿਸੇ ਮਾਂ ਦਾ ਪੁੱਤ ਜਾਂ ਕਿਸੇ ਭੈਣ ਦਾ ਭਰਾ ਇਸ ਪਾਸੇ ਨਾ ਹੋਵੇ। ਅਸੀਂ ਆਪਣੀ ਜਵਾਨੀ ਨੂੰ ਬਚਾਈਏ, ਆਪਣੇ ਆਪਣੇ ਘਰਾਂ ਨੂੰ ਸਾਫ਼ ਰੱਖੀਏ, ਨਸ਼ਾ ਵੇਚਣ ਵਾਲੇ ਦਾ ਨਾਂ ਦਈਏ ਪੁਲਿਸ ਨੂੰ। ਜੇ ਬਾਹਰੋਂ ਕੋਈ ਆਂਦਾ ਨਸ਼ਾ ਵੇਚਣ ਲਈ, ਉਹਨੂੰ ਪੁਲਿਸ ਨੂੰ ਫੜਾਈਏ। ਜੇਕਰ ਨਸ਼ੇ ਦਾ ਸੇਵਨ ਕੋਈ ਕਰਦਾ ਤਾਂ ਉਹਨੂੰ ਅਸੀਂ ਨਸ਼ਾ ਛੁਡਾਊ ਕੇਂਦਰ ਜਾਂ ਓਟ ਸੈਂਟਰਾਂ 'ਚ ਦਾਖਲ ਕਰਾਈਏ। ਇਸ ਵਿੱਚ ਸਾਡਾ ਬਹੁਤ ਜ਼ਿਆਦਾ ਜ਼ਿਆਦਾ ਹੁੰਗਾਰਾ ਮਿਲਿਆ ਹੈ, ਬਹੁਤ ਜ਼ਿਆਦਾ ਦੁਨੀਆ ਸਾਥ ਦਿੰਦੀ ਹੈ। ਅੱਜ ਕੌਲਗੜ੍ਹ ਤੇ ਖੰਡੂਪੁਰ ਦੇ ਇੱਥੇ ਵਿਚਾਰ ਸਾਂਝੇ ਕੀਤੇ ਹਨ। ਸਾਰਿਆਂ ਨੇ ਸਾਨੂੰ 90-95%
NSA ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਿਹੜੀਆਂ ਅਦਾਲਤਾਂ ਆ, ਉਹ ਆਪੇ ਦੇਖਣਗੀਆਂ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਜਿਹੜਾ ਪੰਜਾਬ ਦੇ ਸਾਰੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ ਹੈ, ਉਹਦੇ ਸੰਬੰਧ ਵਿੱਚ ਅਸੀਂ ਇੱਥੇ ਨਵਾਂ ਸ਼ਹਿਰ ਵਿੱਚ ਸਾਰੇ ਇਕੱਠੇ ਹੋਏ ਹਾਂ ਗੁਰਦੁਆਰਾ ਸਿੰਘ ਸਭਾ ਵਿਖੇ।
ਇਹਦਾ ਮੇਨ ਕਾਰਨ ਹੈ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਣੇ ਜਿਹਨਾਂ ਨੂੰ ਬੰਦ ਕੀਤਾ ਗਿਆ ਹੈ, ਉਹਨਾਂ ਦੀ ਰਿਹਾਈ ਵਾਸਤੇ ਅਸੀਂ ਇਹ ਸਰਕਾਰ ਨੂੰ ਮੰਗ ਪੱਤਰ ਦੇਣਾ ਚਾਹੁੰਦੇ ਹਾਂ, ਕਿਉਂਕਿ ਹਰ ਇੱਕ ਨੂੰ ਆਪਣੇ ਧਰਮ ਦੀ, ਆਪਣੇ ਹੱਕਾਂ ਦੀ ਗੱਲ ਕਰਨ ਦਾ ਹੱਕ ਹੈ। ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਜਿਹੜੇ ਨੌਜਵਾਨ ਨਸ਼ਿਆਂ ਵਿੱਚ ਗ੍ਰਸਤ ਹੋ ਰਹੇ ਸਨ, ਉਹਨਾਂ ਨੂੰ ਨਸ਼ਿਆਂ ਵਿੱਚੋਂ ਕੱਢ ਕੇ ਇੱਕ ਆਮ ਨਾਗਰਿਕ ਦੀ ਜ਼ਿੰਦਗੀ ਜੀਣ ਦੇ ਵਾਸਤੇ ਉਹਨਾਂ ਨੇ ਅੰਮ੍ਰਿਤਧਾਰੀ ਬਣਾਇਆ, ਅੰਮ੍ਰਿਤ ਛਕਾਇਆ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕੀਤਾ। ਤੇ ਜੇ ਉਹਨਾਂ ਨੂੰ ਕੋਈ ਗੱਲ ਸੀ, ਜਿਹੜਾ ਜਿਹਨਾਂ ਲਿਖਿਆ ਵੀ ਜਿਹੜਾ ਉੱਥੇ ਅਜਨਾਲਾ ਥਾਣੇ ਦੇ ਵਿੱਚ ਹੋਇਆ ਸੀਗਾ, ਜੇ ਕੋਈ ਗੱਲ ਇਦਾਂ ਦੀ ਸੀ, ਉਹਨਾਂ ਦਾ ਉਸ ਤੇ ਕੇਸ ਪਰਚਾ ਦਰਜ ਕਰਕੇ ਉਹ ਕੇਸ ਚਲਾਉਂਦੇ ਇੱਥੇ, ਉਹ ਜੋ ਉਹਨੂੰ ਜੋ ਕਾਨੂੰਨ ਮੁਤਾਬਕ ਜੋ ਕੋਈ ਸਜ਼ਾ ਉਹਨਾਂ ਦੀ ਅਫੈਂਸ ਬਣਦੀ ਸੀ ਉਹ ਲਾ ਕੇ, ਪਰ ਇੱਕ ਐਨਐਸਏ ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰਨਾ, ਇਹ ਮਨੁੱਖੀ ਹੱਕਾਂ ਦਾ ਬਹੁਤ ਵੱਡਾ ਘਾਣ ਆ। ਪਹਿਲਾਂ ਇੱਕ ਸਾਲ ਦੇ ਲਈ ਐਨਐਸਏ ਲਾਈ, ਫਿਰ ਦੂਸਰੇ ਸਾਲ ਐਨਐਸਏ ਲਾਈ, ਫਿਰ ਆਹ ਤੀਸਰਾ ਸਾਲ ਜਿਹੜਾ ਹੈ ਫਿਰ ਉਹਨੂੰ ਐਨਐਸਏ ਲਾ ਕੇ ਬੰਦ ਕੀਤਾ। ਜਦ ਕਿ ਪੰਜਾਬ ਦੀ ਧਰਤੀ ਤੇ ਉਹਨਾਂ ਨੂੰ ਜਿਹੜੀਆਂ ਲੱਖਾਂ ਵੋਟਾਂ ਪਈਆਂ, ਮੇਰਾ ਖਿਆਲ 1,97,000 ਵੋਟ ਦੇ ਉੱਤੇ ਉਹ ਜੇਤੂ ਪ੍ਰਾਪਤ ਹੋਏ। ਸਭ ਤੋਂ ਵੱਡੀ ਲੀਡ ਜਿਹੜੀ ਉਹਨਾਂ ਨੇ ਉਹ ਪ੍ਰਾਪਤ ਕੀਤੀ ਆ, ਉਹ ਐਮਪੀ ਬਣੇ। ਅੱਜ ਉਹਨਾਂ ਨੂੰ ਆਪਣੇ ਇਲਾਕੇ ਦੀ ਗੱਲ ਕਰਨ ਦਾ ਜਿਹੜਾ ਉਹ ਹੱਕ ਦਿੱਤਾ ਜਾਵੇ। ਉਹਨਾਂ ਨੂੰ ਪੰਜਾਬ ਦੀ ਜੇਲ੍ਹ ਦੇ ਉੱਥੋਂ ਇੱਥੇ ਕਿਹਾ ਸੀ ਵੀ ਪਹਿਲਾਂ ਚਲੋ ਪੰਜਾਬ ਦੀਆਂ ਜੇਲ੍ਹਾਂ 'ਚ ਲਿਆਓ, ਜਿਹੜਾ ਉਹ ਤੇ ਕੇਸ ਚਲਾਓ, ਕੇਸ ਚਲਾ ਕੇ ਜੇ ਉਹਨਾਂ ਦਾ ਕੋਈ ਅਫੈਂਸ ਬਣਦੀ ਆ, ਉਹਨਾਂ ਦਾ ਕੋਈ ਦੋਸ਼ ਆ, ਉਹ ਦੋਸ਼ ਆਇਦ ਕੀਤਾ ਜਾਵੇ ਤੇ ਉਹ ਕੇਸ ਚੱਲੇ। ਤੇ ਜਿਹੜੇ ਹੋਰ ਵੀ ਪੰਜਾਬ ਦੇ ਨੌਜਵਾਨ 30-30 ਸਾਲਾਂ ਦੇ ਵਿੱਚੋਂ ਭਾਈ ਜਥੇਦਾਰ ਹਵਾਰਾ ਸਿੰਘ ਸਮੇਤ ਤੇ ਹੋਰ ਜਿੰਨੇ ਵੀ ਸਿੰਘ ਜਿਹੜੇ ਵੱਖ-ਵੱਖ ਜੇਲ੍ਹਾਂ ਵਿੱਚ ਬੰਦ ਹਨ, ਜਿਨ੍ਹਾਂ ਦੀਆਂ ਰਿਹਾਈਆਂ ਉਹਨਾਂ ਦੀਆਂ ਕੀਤੀਆਂ ਜਾਣ, ਤਾਂ ਕਿ ਜਿਹੜੇ ਉਹ ਆਪਣੇ ਪਰਿਵਾਰਾਂ ਦੇ ਵਿੱਚ ਰਹਿ ਕੇ ਆਪਣੀ ਰਹਿੰਦੀ ਜ਼ਿੰਦਗੀ ਜਿਹੜੀ ਹੈ ਉਹ ਆਪਣੇ ਬੱਚਿਆਂ ਵਿੱਚ, ਆਪਣੇ ਪਰਿਵਾਰਾਂ ਵਿੱਚ ਉਹ ਵੀ ਕੁਝ ਸਮਾਂ ਆਪਣੀ ਜ਼ਿੰਦਗੀ ਜੀ ਲੈਣ। ਇਹ ਸਾਰੇ ਪੰਜਾਬ ਦੇ ਬੰਦੀ ਸਿੰਘਾਂ ਨੂੰ ਰਿਹਾਅ ਕਰਾਉਣ ਵਾਸਤੇ ਭਾਈ ਅੰਮ੍ਰਿਤਪਾਲ ਸਮੇਤ ਜਿੰਨੇ ਹੋਰ ਸਿੰਘ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹਨ, ਅੱਜ ਉਹਨਾਂ ਦੀ ਰਿਹਾਈ ਵਾਸਤੇ ਅਸੀਂ ਇੱਕ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ। ਤੇ ਸਾਡਾ ਸ਼ਾਂਤਮਈ ਜਿਹੜਾ ਰੋਸ ਮਾਰਚ ਆ, ਇਹ ਸ਼ਾਂਤਮਈ ਇੱਥੋਂ ਗੁਰਦੁਆਰਾ ਸਾਹਿਬ ਤੋਂ ਜਾਵੇਗਾ ਤੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਅਸੀਂ ਉਹ ਆਪਣੀ ਸ਼ਾਂਤਮਈ ਸਾਡਾ ਇਹ ਰੋਸ ਆ ਤੇ ਇਹ ਸਾਡੀ ਸਰਕਾਰ ਤੱਕ ਜਿਹੜੀ ਆ, ਜਿਹੜੀ ਗੂੰਗੀ ਬੋਲੀ ਸਰਕਾਰ ਆ ਪੰਜਾਬ ਦੀ ਵੀ ਤੇ ਸੈਂਟਰ ਦੀ, ਇਹਦੇ ਤੇ ਆਵਾਜ਼ ਪਹੁੰਚਾਉਣ ਵਾਸਤੇ ਅਸੀਂ ਸਾਰੇ ਡੀਸੀ ਸਾਹਿਬ ਨੂੰ ਪੰਜਾਬ ਦਾ ਨੂੰ ਮੰਗ ਪੱਤਰ ਦੇਵਾਂਗੇ। ਤੇ ਅਸੀਂ ਸਾਰਿਆਂ ਨੂੰ ਇਹ ਚੈਨਲ ਰਾਹੀਂ ਅਪੀਲ ਵੀ ਕਰਦੇ ਹਾਂ ਕਿ ਸ਼ਾਂਤਮਈ ਅਸੀਂ ਜਾਵਾਂਗੇ।
ਜਸ਼ਨਦੀਪ ਸਿੰਘ ਜੀ, ਅਬਜ਼ਰਵਰ ਅਕਾਲੀ ਦਲ ਵਾਰਸ ਪੰਜਾਬ ਦੇ ਨਵਾਂਸ਼ਹਿਰ। ਤੇ ਅੱਜ ਸਾਡਾ ਜਿਹੜਾ ਪ੍ਰੋਗਰਾਮ ਹੈ, ਉਹ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸ਼ਾਂਤਮਈ ਤਰੀਕੇ ਨਾਲ ਜਿੰਨੇ ਵੀ ਡਿਪਟੀ ਕਮਿਸ਼ਨਰ ਸਾਹਿਬਾਨ ਹਨ, ਉਹਨਾਂ ਨੂੰ ਅਸੀਂ ਇੱਕ ਮੰਗ ਪੱਤਰ ਦੇਣਾ। ਉਹ ਮੰਗ ਪੱਤਰ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਤੀਜੀ ਵਾਰ ਐਨਐਸਏ ਲਾਈ ਹੈ ਗੈਰ ਕਾਨੂੰਨੀ ਤਰੀਕੇ ਨਾਲ, ਉਹਦੇ ਰੋਸ ਵਜੋਂ ਆ ਕਿ ਉਹਨਾਂ ਤੇ ਜਿਹੜੀ ਐਨਐਸਏ ਆ ਉਹਨੂੰ ਹਟਾਇਆ ਜਾ ਸਕੇ, ਕਿਉਂਕਿ ਉਹਨਾਂ ਨੇ ਕੋਈ ਅਜਿਹਾ ਕੰਮ ਨਹੀਂ ਕੀਤਾ ਕਿ ਜਿਹਨੇ ਉਹਨਾਂ ਤੇ ਐਨਐਸਏ ਬਣਦੀ ਹੋਵੇ। ਇੱਕ ਸਾਲ ਲਈ ਸੁਣੀ ਸੀ, ਹੁਣ ਦੂਜੇ ਸਾਲ, ਫਿਰ ਤੀਜੇ ਸਾਲ ਇਹ ਜਿਹੜਾ ਹੈ ਸ਼ਰੇਆਮ ਜਿਹੜਾ ਧੱਕਾ ਹੋ ਰਿਹਾ। ਤੇ ਅਸੀਂ ਬੜੇ ਸ਼ਾਂਤਮਈ ਤਰੀਕੇ ਨਾਲ, ਕਨਸਟੀਟਿਊਸ਼ਨਲ ਤਰੀਕੇ ਨਾਲ, ਪੀਸਫੁਲ ਤਰੀਕੇ ਨਾਲ ਇੱਥੋਂ ਮਾਰਚ ਕੱਢਦੇ ਹੋਏ ਡੀਸੀ ਸਾਹਿਬਾਨ ਤੱਕ ਜਾਵਾਂਗੇ ਤੇ ਉੱਥੇ ਇਹਨਾਂ ਨੂੰ ਇਹ ਮੰਗ ਪੱਤਰ ਸੌਂਪਾਂਗੇ। ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਸਾਡੇ ਯੂਥ ਦੇ ਆਈਕਨ ਹਨ, ਉਹਨਾਂ ਨੇ ਬਹੁਤ ਹੀ ਪੰਜਾਬ ਵਿੱਚ ਇੱਕ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ। ਉਹਨਾਂ ਨੇ ਅੰਮ੍ਰਿਤ ਸੰਚਾਰ ਕੀਤਾ, ਬੱਚਿਆਂ ਨੂੰ ਜਿਹੜੇ ਨਸ਼ਿਆਂ ਦੇ ਰਾਹ ਤੇ ਪੈ ਗਏ ਸੀ, ਗਲਤ ਰਾਹ ਤੇ ਪੈ ਗਏ ਸੀਗੇ, ਉਹਨਾਂ ਨੂੰ ਆਪਣੇ ਸਹੀ ਮਤਲਬ ਲੈ ਕੇ ਆਏ ਨੇ ਆਪਣੇ ਜੀਵਨ ਦੇ ਵਿੱਚ ਕਿ ਉਹ ਚੰਗੀ ਆਪਣਾ ਜੀਵਨ ਜੀ ਸਕਣ, ਆਪਣੇ ਧਰਮ ਦੇ ਵਿੱਚ ਲੈ ਕੇ ਆਏ ਨੇ, ਉਹ ਚੰਗਾ ਕੰਮ ਕਰ ਰਹੇ ਹਨ। ਤੇ ਸਾਡੀ ਇਹੀ ਬੇਨਤੀ ਹੈ ਸਰਕਾਰ ਨੂੰ ਕਿ ਉਹਨਾਂ ਤੇ ਜਿਹੜੀ ਐਨਐਸਏ ਹਟਾਈ ਜਾਵੇ ਤੇ ਉਸੇ ਸਬੰਧ ਵਿੱਚ ਅਸੀਂ ਜਿਹੜਾ ਮੰਗ ਪੱਤਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।